ਮਾਧੋਪੁਰ ਦੇ ਲੋਕਾਂ ਨੇ ਕੀਤਾ ਹੈਲਥ ਡਿਪਾਰਟਮੈਂਟ ਅਤੇ ਨਗਰ ਕੌਂਸਲ ਦੇ ਖਿਲਾਫ ਰੋਸ ਪ੍ਰਦਰਸ਼ਨ। ਬਲਾਕ ਸੰਮਤੀ ਦੇ ਮੈਂਬਰ ਹਰੀਸ਼ ਕੁਮਾਰ ਸ਼ਰਮਾ ਨੇ ਦੱਸਿਆ ਕਿ ਪਿਛਲੇ ਲੰਬੇ ਸਮੇਂ ਤੋਂ ਹੀ ਨਗਰ ਕੌਂਸਲ ਸੁਜਾਨਪੁਰ ਦਾ ਕੂੜਾ ਜਿਹੜਾ ਕਿ ਮਾਧੋਪੁਰ ਬੇੜੀਆਂ ਪੰਚਾਇਤ ਦੇ ਵਿਚਕਾਰ ਸੁੱਟਿਆ ਜਾਂਦਾ ਸੀ, ਇਸ ਦੇ ਚਲਦੇ ਕੁਝ ਦਿਨ ਪਹਿਲਾਂ ਉਹਨਾਂ ਨੇ ਰੋਸ ਪ੍ਰਦਰਸ਼ਨ ਕਰਕੇ ਕੂੜਾ ਬੰਦ ਕਰਵਾ ਦਿੱਤਾ। ਉਹਨਾਂ ਨੇ ਇਹ ਵੀ ਕਿਹਾ ਕਿ ਨਗਰ ਕੌਂਸਲ ਦਾ ਮਾਧੋਪੁਰ ਦੇ ਵਿੱਚ ਆਟੋ ਆਉਂਦਾ ਸੀ, ਜੋ ਕਿ ਕੂੜਾ ਕਰਕਟ ਨੂੰ ਇਕੱਠਾ ਕਰਕੇ ਲੈ ਜਾਂਦਾ ਸੀ। ਜਦੋਂ ਦਾ ਅਸੀਂ ਨਗਰ ਕੌਂਸਲ ਦਾ ਕੂੜਾ ਬੰਦ ਕਰਵਾਇਆ ਹੈ ਤਾਂ ਨਗਰ ਕੌਂਸਲ ਨੇ ਆਟੋ ਵੀ ਬੰਦ ਕਰ ਦਿੱਤਾ ਹੈ। ਇੱਥੋਂ ਹੀ ਪਤਾ ਚੱਲਦਾ ਹੈ ਕਿਤੇ ਨਾ ਕਿਤੇ ਉਹ ਆਪਣੇ ਮਤਲਬ ਲਈ ਹੀ ਆਟੋ ਭੇਜਦੇ ਸੀ, ਲੇਕਿਨ ਅੱਜ ਆਟੋ ਕਿਉਂ ਬੰਦ ਕਰ ਦਿੱਤਾ ਗਿਆ? ਕਿਉਂ ਨਗਰ ਕੌਂਸਲ ਨੂੰ ਪਤਾ ਚੱਲ ਗਿਆ ਕਿ ਅਸੀਂ ਕੀ ਕਰਦੇ ਸੀ, ਇਸ ਕਰਕੇ ਸਾਡਾ ਆਟੋ ਬੰਦ ਕੀਤਾ ਗਿਆ ਹੈ। ਉਹਨਾਂ ਨੇ ਕਿਹਾ ਕਿ ਜਦੋਂ ਇਸ ਸੰਬੰਧੀ ਅਸੀਂ ਨਗਰ ਕੌਂਸਲ ਦੇ ਅਧਿਕਾਰੀਆਂ ਨੂੰ ਫੋਨ ਕਰਕੇ ਪੁੱਛਣ ਦੀ ਕੋਸ਼ਿਸ਼ ਕੀਤੀ ਤਾਂ ਉਹਨਾਂ ਨੇ ਸਾਡਾ ਫੋਨ ਹੀ ਕੱਟ ਦਿੱਤਾ। ਜ਼ਰੂਰੀ ਨਹੀਂ ਸਮਝਿਆ ਕਿ ਇੱਕ ਮੌਜੂਦਾ ਮੈਂਬਰ ਨਾਲ ਕਿਵੇਂ ਗੱਲ ਕੀਤੀ ਜਾਂਦੀ ਹੈ। ਕਿਤੇ ਨਾ ਕਿਤੇ ਉਹਨਾਂ ਨੂੰ ਇਹ ਵੀ ਲੱਗਦਾ ਹੈ ਕਿ ਇਹ ਪਿੰਡ ਦੇ ਵਿੱਚ ਰਾਜਨੀਤੀ ਕਰਦੇ ਹੋਏ ਨਜ਼ਰ ਆ ਰਹੇ ਹਨ। ਉਹਨਾਂ ਨੂੰ ਲੋਕਾਂ ਦੀ ਜਾਨ ਦੀ ਕੋਈ ਵੀ ਪਰਵਾਹ ਨਹੀਂ ਹੈ, ਕਿਉਂਕਿ ਇੱਥੇ ਕੂੜਾ ਸੁੱਟਣ ਦੇ ਨਾਲ ਲੋਕਾਂ ਨੂੰ ਡੇਂਗੂ ਵਰਗੀਆਂ ਬਿਮਾਰੀਆਂ ਵੀ ਲੱਗ ਗਈਆਂ ਹਨ। ਜਦੋਂ ਇਸ ਸੰਬੰਧੀ ਮੌਕੇ ਤੇ ਮੌਜੂਦ ਪੱਤਰਕਾਰ ਨੇ ਨਗਰ ਕੌਂਸਲ ਦੇ ਸੁਪਰੀਡੈਂਟ ਨਾਲ ਗੱਲ ਕੀਤੀ ਤਾਂ ਉਹਨਾਂ ਨੇ ਕਿਹਾ ਕਿ ਅਸੀਂ ਆਟੋ ਇਸ ਲਈ ਭੇਜਦੇ ਸੀ ਕਿਉਂਕਿ ਉੱਥੋਂ ਸਾਡੇ ਕੂੜੇ ਦੀਆਂ ਹੋਰ ਵੀ ਟਰਾਲੀਆਂ ਲੰਘਦੀਆਂ ਸਨ, ਪਰ ਜਦੋਂ ਇਹਨਾਂ ਨੇ ਟਰਾਲੀਆਂ ਨੂੰ ਲੰਘਣ ਤੋਂ ਮਨਾ ਕਰ ਦਿੱਤਾ ਤਾਂ ਸਾਡੇ ਵੱਲੋਂ ਆਟੋ ਭੇਜਣਾ ਵੀ ਬੰਦ ਕਰ ਦਿੱਤਾ ਗਿਆ, ਕਿਉਂਕਿ ਉਹ ਇਲਾਕਾ ਸਾਡੀ ਹਦੂਦ ਦੇ ਅੰਦਰ ਨਹੀਂ ਆਉਂਦਾ। ਕਿਤੇ ਨਾ ਕਿਤੇ ਨਗਰ ਕੌਂਸਲ ਦੇ ਉੱਪਰ ਪ੍ਰਤੀਚਿੰਨ੍ਹ ਲੱਗਦਾ ਹੈ ਕਿ ਉਹ ਲੋਕਾਂ ਦੀ ਜਾਨ ਨਾਲ ਖਿਲਵਾੜ ਕਰਦੇ ਹਨ।
ਤਿਲਕ ਰਾਜ।
ਸਰ, ਕੀ ਕਹਿਣਾ ਚਾਹੋਗੇ ਜੀ?
ਮੈਂ ਇਹ ਕਹਿਣਾ ਚਾਹੁੰਦਾ ਕਿ ਜਿਸ ਤਰ੍ਹਾਂ ਪਹਿਲੇ ਸਾਫ ਸਫਾਈ ਦਾ ਧਿਆਨ ਰੱਖਿਆ ਜਾਂਦਾ ਸੀ, ਹੁਣ ਕਿਉਂ ਨਹੀਂ ਹੋ ਰਿਹਾ? ਆਪਣਾ ਕੂੜਾ ਸੁਜਾਨਪੁਰ ਨਗਰ ਕੌਂਸਲ ਵਾਲੇ ਚੁੱਕ ਕੇ ਇੱਥੇ ਸੁੱਟਦੇ ਆ, ਠੀਕ ਹੈ। ਉਹਦੇ ਨਾਲ ਨਾਲ ਸਾਡੇ ਇੱਥੇ ਪਿੰਡ 'ਚ ਵੀ ਇੱਕ ਆਟੋ ਆਉਂਦਾ ਸੀ, ਕੂੜਾ ਚੁੱਕ ਕੇ ਸੀਟੀ ਮਾਰ ਕੇ ਆਵਾਜ਼ ਦੇ ਕੇ ਕੂੜਾ ਚੁਕਾਉਂਦੇ ਸੀ। ਜਦੋਂ ਇਹਨਾਂ ਨੇ ਸਾਡੇ ਆਪਣੇ ਸੰਮਤੀ ਮੈਂਬਰ ਸਾਹਿਬ ਨੇ ਇਹ ਬੰਦ ਕਰਵਾਇਆ ਜਾਂ ਸਰਪੰਚ ਨੇ ਬੰਦ ਕਰਵਾਇਆ, ਉਹਦੇ ਨਾਲ ਹੀ ਉਹ ਆਟੋ ਵੀ ਬੰਦ ਕਰਵਾਤਾ। ਅਸੀਂ ਇਹ ਕਹਿੰਦੇ ਆ ਵੀ ਚਲੋ ਦੁਬਾਰਾ ਉਹ ਕੀਤਾ ਜਾਵੇ। ਇੱਥੇ ਬਿਮਾਰੀਆਂ ਦਾ ਘਰ ਬਣਦਾ ਪਿਆ, ਛੋਟੇ ਛੋਟੇ ਬੱਚੇ ਖੇਡਦੇ ਆ ਜਾਂ ਨਾਲੀਆਂ ਦੇਖੋ, ਨਾਲੀਆਂ ਭਰੀਆਂ ਪਈਆਂ, ਤੇ ਇਹਦਾ ਕੋਈ ਹੱਲ ਕੀਤਾ ਜਾਵੇ।
ਸਰ, ਕਿੰਨੀਆਂ ਕੁ ਬਿਮਾਰੀਆਂ ਹੋ ਸਕਦੀਆਂ ਪਿੰਡ ਦੇ ਵਿੱਚ?
ਬਹੁਤ ਬਿਮਾਰੀਆਂ ਲੱਗਦੀਆਂ ਨੇ ਇੱਥੇ। ਦੇਖੋ ਜੀ, ਕਿਸੇ ਨੂੰ ਡੇਂਗੂ ਹੋ ਰਿਹਾ, ਕਿਸੇ ਨੂੰ ਮਲੇਰੀਆ ਹੋ ਰਿਹਾ, ਕਿਸੇ ਨੂੰ ਕੁਝ ਹੋ ਰਿਹਾ, ਕਿਸੇ ਨੂੰ ਬੁਖਾਰ ਲਗਾਤਾਰ ਚੱਲ ਰਿਹਾ। ਇਹਦੇ ਕਰਕੇ ਮੱਛਰ ਕਰਕੇ ਸਾਰਾ ਹੈ, ਮੱਖੀ ਮੱਛਰ।
ਕਿੰਨੀ ਦੇਰ ਸਾਰੇ ਇਕੱਠੇ ਹੋਏ, ਕੀ ਸਮੱਸਿਆ ਆ ਰਹੀ ਹੈ?
ਦੇਖੋ ਜੀ, ਮੈਂ ਮਾਧੋਪੁਰ ਤੋਂ ਬਲਾਕ ਸੰਮਤੀ ਮੈਂਬਰ ਹਰੀਸ਼। ਅਸੀਂ ਕੁਝ ਦਿਨ ਪਹਿਲਾਂ, ਹਫਤਾ 10 ਦਿਨ ਪਹਿਲਾਂ ਨਗਰ ਕੌਂਸਲ ਸੁਜਾਨਪੁਰ ਦਾ ਜਿਹੜਾ ਕੂੜਾ ਹੈ, ਉਹ ਸੁੱਟਣਾ ਦਰਿਆ ਦੇ ਵਿੱਚ ਸ਼ਮਸ਼ਾਨ ਘਾਟ ਦੇ ਬਿਲਕੁਲ ਸਾਹਮਣੇ ਜਿਹੜੇ ਸੁੱਟਦੇ, ਉਹ ਅਸੀਂ ਬੰਦ ਕਰਵਾਇਆ ਸੀਗਾ। ਉਸ ਤੋਂ ਪਹਿਲਾਂ ਸਾਡੇ ਪਿੰਡ 'ਚ ਇੱਕ ਟੈਂਪੂ ਆਉਂਦਾ ਸੀਗਾ ਕੂੜਾ ਚੁੱਕਣ ਲਈ ਨਗਰ ਕੌਂਸਲ ਦਾ। ਸਾਡੇ ਸੁਜਾਨਪੁਰ ਹਲਕੇ 'ਚ 150 ਪਿੰਡ ਆ, 150 ਪਿੰਡ ਛੱਡ ਕੇ ਕੱਲਾ ਮਾਧੋਪੁਰ 'ਚ ਆਟੋ ਆਉਂਦਾ ਸੀਗਾ ਕੂੜਾ ਸੁੱਟਣ ਵਾਲਾ। ਉਹ ਟਰਾਲੀਆਂ ਬੰਦ ਕਰਨ ਤੋਂ ਬਾਅਦ ਉਹ ਆਟੋ ਵੀ ਬੰਦ ਹੋ ਗਿਆ ਜੀ। ਅਸੀਂ ਪੁੱਛਣਾ ਚਾਹੁੰਦੇ ਆ, ਪਹਿਲਾਂ ਕਿਹਦੇ ਕਹਿਣ ਤੇ ਉਹ ਪਿੰਡ 'ਚ ਆਇਆ ਹੈ ਤੇ ਕਿਹਦੇ ਕਹਿਣ ਤੇ ਉਹ ਬੰਦ ਹੋਇਆ ਹੈ? ਜੇ ਉਹ ਪਹਿਲਾਂ ਆਂਦਾ ਸੀਗਾ ਸਾਡੇ ਪਿੰਡ ਤੇ ਅੱਜ ਵੀ ਸਾਡੇ ਪਿੰਡ ਆਉਣਾ ਚਾਹੀਦਾ ਕੂੜਾ ਚੁੱਕਣ ਲਈ।
ਉਹ ਜਿੱਦਾਂ ਅਸੀਂ ਟਰਾਲੀਆਂ ਦਰਿਆ ਦੇ ਵਿੱਚੋਂ ਕੂੜਾ ਸੁੱਟਣਾ ਬੰਦ ਕਰਵਾਇਆ, ਉਸ ਤੋਂ ਬਾਅਦ ਆਟੋ ਵੀ ਬੰਦ ਹੋ ਗਿਆ। ਫਿਰ ਪਿੰਡ ਵਾਲਿਆਂ ਨੇ ਸਲਾਹ ਕਰਕੇ ਸਾਰਿਆਂ ਨੇ ਪਿੰਡ ਦੇ ਵਿੱਚ ਮੋਟਰਸਾਈਕਲ ਰਕਸ਼ੇ ਤੇ ਕੂੜਾ ਸੁੱਟਣਾ ਜਿਹੜਾ ਉਹ ਸ਼ੁਰੂ ਕਰਵਾਇਆ। ਉਹ ਸਾਰਿਆਂ ਨੇ, ਸਾਡੇ ਸਾਰਿਆਂ ਦੇ ਸਹਿਯੋਗ ਨਾਲ ਉਹ ਕੂੜਾ ਸੁੱਟਣਾ ਸ਼ੁਰੂ ਹੋਇਆ। ਜਿਹੜੀਆਂ ਪੁਰਾਣੀਆਂ ਡੱਗੀਆਂ ਬਣੀਆਂ ਸੀਗੀਆਂ ਇੱਥੇ ਪੁਰਾਣੇ ਪਹਿਲੇ ਸਰਪੰਚ ਦੇ ਟਾਈਮ ਦੀਆਂ, ਉੱਥੇ ਕੂੜਾ ਜਾ ਕੇ ਉਹਨੂੰ ਡਿਸਮੈਂਟਲ ਕੀਤਾ ਜਾਂਦਾ, ਰੋਜ਼ ਖਤਮ ਕਰਦਾ, ਅੱਗ ਲਾ ਕੇ ਖਤਮ ਕਰ ਦਿੱਤਾ ਜਾਂਦਾ ਹੈ। ਅਸੀਂ ਤਾਂ ਅੱਜ ਇਕੱਠੇ ਹੋਏ ਆ ਵੀ ਪਹਿਲਾਂ ਸਾਡੇ ਪਿੰਡ ਦੇ ਵਿੱਚ ਉਹ ਆਟੋ ਆਂਦਾ ਸੀਗਾ, ਹੁਣ ਕਿਉਂ ਨਹੀਂ ਆਂਦਾ ਉਹ? ਅਸੀਂ ਵਜ੍ਹਾ ਪੁੱਛਣਾ ਚਾਹੁੰਦੇ ਆ ਵੀ ਪਹਿਲਾਂ ਕਿਹਦੀ ਸ਼ਹਿ ਤੇ ਉਹ ਆਂਦਾ ਸੀਗਾ ਤੇ ਕਿਹਦੀ ਸ਼ਹਿ ਤੇ ਉਹ ਬੰਦ ਹੋਇਆ।
ਇਸ ਸੰਬੰਧੀ ਨਗਰ ਕੌਂਸਲ ਨਾਲ ਗੱਲਬਾਤ ਕੀਤੀ?
ਨਗਰ ਕੌਂਸਲ ਨਾਲ ਅਸੀਂ ਕੀਤੀ ਗੱਲਬਾਤ, ਉਹਨਾਂ ਨੇ ਫੋਨ ਨਹੀਂ ਸਾਡਾ ਚੱਕਿਆ। ਜਦੋਂ ਅਸੀਂ ਗੱਲ ਕੀਤੀ ਵੀ ਟੈਂਪੂ ਪਹਿਲਾਂ ਆਂਦਾ ਸੀਗਾ, ਹੁਣ ਨਹੀਂ ਆਂਦਾ, ਇਸ ਮਸਲੇ ਜਦੋਂ ਅਸੀਂ ਬੋਲਿਆ, ਉਹਨਾਂ ਨੇ ਸਾਡਾ ਫੋਨ ਕੱਟਤਾ। ਉਸ ਤੋਂ ਬਾਅਦ ਸਾਡੇ ਨਾਲ ਕੋਈ ਗੱਲਬਾਤ ਨਹੀਂ ਕੀਤੀ।
ਕੀ ਲੱਗਦਾ ਕਿ ਰਾਜਨੀਤੀ
ਇਹਦੇ ਵਿੱਚ ਰਾਜਨੀਤੀ ਹੈ ਜੀ, ਸਰਾਸਰ ਰਾਜਨੀਤੀ ਹੈ, ਕਿਉਂਕਿ ਪਹਿਲਾਂ ਕਿਸੇ ਦੇ ਕਹਿਣ ਤੇ ਉਹ ਆਂਦਾ ਸੀਗਾ। ਸਾਡੇ ਪਿੰਡ ਦੇ ਵਿੱਚੋਂ ਇੱਕ ਬੋਰਾ ਕੂੜਾ ਇਕੱਠਾ ਕਰਕੇ ਉੱਥੇ ਸੁੱਟਣਾ, ਉਹਦੇ ਚੱਕਰ 'ਚ ਹੀ 20 ਜਾਂ 30 ਟਰਾਲੀਆਂ ਰੋਜ਼ ਉੱਥੇ ਸੁਜਾਨਪੁਰ ਨਗਰ ਕੌਂਸਲ ਦੀਆਂ ਜਾਂਦੀਆਂ ਸੀਗੀਆਂ। ਜਦੋਂ ਅਸੀਂ ਉਹ ਟਰਾਲੀਆਂ ਬੰਦ ਕਰਵਾਈਆਂ, ਸਾਡੇ ਪਿੰਡ ਦੇ ਵਿੱਚ ਆਟੋ ਵੀ ਬੰਦ ਹੋ ਗਿਆ। ਇੱਕ ਚੀਜ਼ ਦੇਖੋ ਜੀ, 150 ਪਿੰਡ ਹੈ ਹਲਕੇ 'ਚ, ਸੁਜਾਨਪੁਰ 'ਚ, ਉੱਥੇ ਕਿਸੇ ਵੀ ਪਿੰਡ ਦੇ ਵਿੱਚ ਨਹੀਂ ਜਾਂਦਾ ਉਹ ਟੈਂਪੂ, ਸਾਡੇ ਪਿੰਡ 'ਚ ਹੀ ਆਂਦਾ ਸੀਗਾ। ਦੂਜਾ ਨੰਬਰ ਹੈ, ਸਾਡੇ ਪਿੰਡ ਨੂੰ ਉੱਥੇ ਕੂੜਾ ਸੁੱਟਣ ਨਾਲ ਬਹੁਤ ਸਾਰੀ ਬਿਮਾਰੀਆਂ ਦਾ ਸਾਹਮਣਾ ਕਰਨਾ ਪੈਂਦਾ ਹੈ। ਉੱਥੇ ਬੱਚੇ ਖੇਡਦੇ ਆ, ਡੇਂਗੂ ਦਾ ਸਭ ਤੋਂ ਜ਼ਿਆਦਾ ਇੱਥੇ ਖਤਰਾ ਜੀ ਸਾਡੇ ਪਿੰਡ 'ਚ। ਦੇਖੋ ਜੀ, ਇਸ ਚੀਜ਼ ਦੇ ਵਿੱਚ ਨਹਿਰ ਮਹਿਕਮੇ ਵਾਲੇ ਔਰ ਹੈਲਥ ਜਿਹੜੇ ਹਸਪੀਟਲ ਹੈ, ਹੈਲਥ ਡਿਪਾਰਟਮੈਂਟ ਵਾਲੇ ਨੇ ਔਰ ਨਗਰ ਕੌਂਸਲ ਵਾਲੇ, ਜੇਕਰ ਸਾਡੇ ਪਿੰਡ 'ਚ ਕੋਈ ਇਹੋ ਜਿਹੀ ਬਿਮਾਰੀ ਦਾ ਕੋਈ ਵਾਧਾ ਹੁੰਦਾ ਹੈ ਤੇ ਇਹ ਜ਼ਿੰਮੇਵਾਰ ਹੋਣਗੇ ਜਿਹੜੇ ਆਪਣੇ ਲਾਗੇ ਕੂੜਾ ਸੁਟਵਾ ਰਹੇ ਆ ਤੇ ਸਫਾਈ ਦਾ ਬਿਲਕੁਲ ਵੀ ਧਿਆਨ ਨਹੀਂ ਰੱਖ ਰਹੇ।
ਪਵਨ ਕੁਮਾਰ।
ਸਰ, ਕੀ ਕਹਿਣਾ ਚਾਹੋਗੇ, ਗੰਦਗੀ ਦਾ ਸਾਹਮਣਾ ਕਰਨਾ ਪੈ ਰਿਹਾ?
ਗੰਦਗੀ ਹੈ, ਡੇਂਗੂ, ਮੱਖੀ, ਮੱਛਰ, ਬੱਚੇ, ਆਂਗਣਵਾੜੀ ਦਾ ਸਕੂਲ ਹੈ ਇੱਥੇ ਨਾਲ, ਢੇਰ ਲੱਗੇ ਦਾ, ਬੱਚਿਆਂ ਦਾ ਜ਼ਿਆਦਾ ਪ੍ਰਭਾਵ ਪੂਰਾ ਪਿੰਡ ਤੇ ਜਾਂਦਾ ਨਹਿਰ ਵਾਲੇ ਪਾਸੇ, ਨਹਿਰ 'ਚ ਵੀ ਗੰਦ ਆ ਔਰ ਗੰਦਗੀ ਦੂਰ ਹੋਣੀ ਚਾਹੀਦੀ, ਬਸ ਇਹੋ ਹੀ।
ਕਿੰਨੀ ਦੇਰ ਦੀ ਸਮੱਸਿਆ ਇਹ ਕਰਦੀ ਹੈ?
ਇਹ ਸਮੱਸਿਆ ਹੁੰਦੀ ਹੈ ਕੋਈ 15-16 ਸਾਲ, 15-16 ਸਾਲ ਦਾ ਚੌਂਕ 'ਚ ਗੰਦ ਨਹੀਂ ਇਹਦਾ ਗਿਆ। ਇਹ ਗੰਦ ਉਦੋਂ ਜਾਂਦਾ ਜਦੋਂ ਅਸੀਂ ਰਾਮਲੀਲਾ ਕੋਈ ਫੰਕਸ਼ਨ ਕਰਨੇ, ਤਾਂ ਗੰਦ ਨਹੀਂ ਜਾਂਦਾ।
ਜਿਹੜਾ ਗੰਦਗੀ ਦਾ ਡੈਂਪ ਕੀਤਾ ਜਾਂਦਾ ਸੀ ਮਾਧੋਪੁਰ ਦੇ ਵਿੱਚ, ਜਿਹੜਾ ਬੰਦ ਕੀਤਾ ਗਿਆ, ਕੀ ਕਹਿਣਾ ਚਾਹੋਗੇ ਇਹਦੇ ਬਾਰੇ?
ਇਹਦੇ ਬਾਰੇ ਇਹ ਕਹਿਣਾ ਵੀ ਬੰਦ ਹੋਇਆ ਚੰਗਾ ਹੋਇਆ, ਵੀ ਸਭ ਤੋਂ ਵੱਧ ਇਹ ਦਰਿਆ ਨੇ ਸ਼ੁਰੂ ਕੀਤਾ ਸੀ, ਜਿਹੜੇ ਇਹਦੇ ਕੋਲ ਮੱਖੀ ਮੱਛਰ ਗਿਆ ਤੇ ਇਹਨਾਂ ਨੇ ਬੰਦ ਕਰਾਤਾ ਤੇ ਫਿਰ ਉਹ ਗੰਦ ਸਾਡੇ ਇਲਾਕੇ ਆ ਗਿਆ।
ਕਿੰਨੇ ਕੁ ਬਿਮਾਰੀਆਂ ਦਾ ਸਾਹਮਣਾ ਕਰਨਾ ਪੈਂਦਾ?
ਇਹ ਪੰਜ ਸੱਤ ਬੱਚੇ ਤੇ ਹੁਣ ਜਾਂਦੇ ਉੱਥੇ ਖੇਡਣ ਵੀ ਜਾਂਦੇ ਆ, ਨਿੱਕੇ ਵੱਡੇ ਬੱਚੇ, ਛੁੱਟੀਆਂ ਨਹੀਂ ਆਉਣੇ ਵੀ ਦਿਨ ਰਾਤ ਉੱਥੇ ਰਹਿਣਾ ਖੇਡਣਾ। ਜੋ ਵੀ ਬਿਮਾਰੀ ਵਧੀ, ਸਭ ਤੋਂ ਵੱਧ ਡੇਂਗੂ ਦਾ ਪ੍ਰਭਾਵ ਇੱਥੇ ਜ਼ਿਆਦਾ। ਹਰ ਪਾਸੇ ਗੰਦਗੀ ਗੰਦਗੀ ਆ। ਨਾਲੀਆਂ ਵਿੱਚ ਜਿਹੜਾ ਕੂੜਾ ਸੁੱਟਦੇ ਆ, ਗੱਡੀ ਵਾਲੇ ਟਿੱਪਰ ਵਾਲੇ ਜਾਂਦੇ ਆ, ਆਟੋ ਵਾਲੇ ਜਾਂਦੇ ਆ, ਉਹ ਵੀ ਕੂੜਾ ਖਿੱਲਰਦਾ ਹੀ ਜਾਂਦਾ। ਲਿਫਾਫੇ ਵਿੱਚ ਵਾਪਸ ਭੇਜਦੇ ਹੁੰਦੇ ਆ, ਉਹੀ ਕੁੱਤੇ ਕੱਤੇ ਫੜ ਅੱਗੇ ਇੱਕ ਦੂਜੇ ਦੇ ਬੂਹੇ ਅੱਗੇ ਖਿਲਾਰਦੇ ਆ, ਉਹਦੇ ਨਾਲ ਗੰਦਗੀ ਵਧੇਗੀ ਤੇ ਉਹਦੇ ਨਾਲ ਹੀ ਡੇਂਗੂ ਦਾ ਤੇ ਬਿਮਾਰੀ ਦਾ ਅਸਰ ਹੋਏਗਾ।
ਮੇਰਾ ਨਾਮ ਰਾਜਕੁਮਾਰ ਹੈ ਜੀ, ਮੈਂ ਮਾਧੋਪੁਰ ਵਾਸੀ ਰਹਿਣ ਵਾਲਾ। ਸਰ, ਥੋੜੇ ਦਿਨ ਪਹਿਲੇ ਅਸੀਂ ਹਾਈਵੇ ਰੋਡ ਤੇ ਨਾ ਟਰਾਲੀਆਂ ਰੋਕੀਆਂ ਸੀ ਨਗਰ ਕੌਂਸਲ ਸੁਜਾਨਪੁਰ ਦੀਆਂ ਜੀ, ਠੀਕ ਹੈ ਜੀ, ਵੀ ਸਾਡੇ ਮਾਧੋਪੁਰ ਵਿੱਚ ਕੂੜਾ ਨਹੀਂ ਸੁੱਟਣਾ। ਉਹਨਾਂ ਨੂੰ ਰੋਕਤਾ ਜੀ ਅਸੀਂ। ਉਸ ਤੋਂ ਪਹਿਲੇ ਸਾਡੇ ਪਿੰਡ ਵਿੱਚ ਹੀ ਆਟੋ ਆਂਦਾ ਸੀ ਕੂੜਾ ਚੁੱਕਣ ਵਾਸਤੇ ਨਗਰ ਕੌਂਸਲ ਸੁਜਾਨਪੁਰ ਦਾ ਜੀ। ਜਦੋਂ ਉਹ ਟਰਾਲੀਆਂ ਅਸੀਂ ਉਹ ਬੰਦ ਕੀਤੀਆਂ ਤੇ ਇਹ ਜਿਹੜਾ ਸੁਜਾਨਪੁਰ ਦਾ ਨਗਰ ਕੌਂਸਲ ਦਾ ਆਟੋ ਸੀ, ਉਹ ਵੀ ਬੰਦ ਹੋ ਗਿਆ ਜੀ ਆਣਾ ਸਾਡੇ ਪਿੰਡ ਵਿੱਚ। ਸਾਨੂੰ ਦਿੱਕਤ ਪਰੇਸ਼ਾਨੀ ਕੋਈ ਨਹੀਂ ਹੈਗੀ। ਪਰੇਸ਼ਾਨੀ ਇਹੀ ਹੈ ਕਿ ਸਾਡੇ ਉਹਦੇ ਲਾਗੇ ਜਿੱਥੇ ਕੂੜਾ ਸੁੱਟਦੇ ਆ, ਉੱਥੇ ਬੱਚਿਆਂ ਦੀ ਗਰਾਊਂਡ ਹੈਗੀ, ਲਾਗੇ ਸ਼ਮਸ਼ਾਨ ਘਾਟ ਹੈਗਾ। ਸਰਦੀਆਂ ਵਿੱਚ ਤਾਂ ਕੋਈ ਸਮੈਲ ਨਹੀਂ ਆਉਂਦੀ ਕੂੜੇ ਦੀ। ਹੁਣ ਜਿੱਦਾਂ ਅੱਗੇ ਗਰਮੀਆਂ ਨਹੀਂ ਹੈ, ਪਤਾ ਨਹੀਂ ਕਿਹੜੀ ਕਿਹੜੀ ਬਿਮਾਰੀਆਂ ਨਿਕਲ ਜਾਣੀਆਂ, ਡੇਂਗੂ ਨਿਕਲ ਜਾਣਾ, ਪਤਾ ਨਹੀਂ ਕੀ ਹੋ ਜਾਣਾ ਜੀ। ਸਾਨੂੰ ਇਹੀ ਮੰਗ ਹੈ ਜੀ, ਸਾਡੇ ਇੱਥੇ ਕੂੜਾ ਨਹੀਂ ਸੁੱਟਿਆ ਜਾਵੇ, ਜਿੱਦਾਂ ਪਹਿਲੇ ਆਟੋ ਆਉਂਦਾ ਸੀ ਉੱਦਾਂ ਮੁੜ ਕੇ ਚਾਲੂ ਕੀਤਾ ਜਾਵੇ।